ਅੱਜ ਰਾਸ਼ਨ ਲੈ ਕੇ ਆਉਣਾ ਯਾਰ 2000 ਦਾ ਦੁਕਾਨ ਤੋਂ, ਤੇ ਪੈਸੇ ਵੀ ਘੱਟ ਆ। ਚੱਲ ਕੋਈ। ਹੋਰ ਅਭੀ ਬਾਈ, ਕਿਵੇਂ ਆ?
ਠੀਕ ਆ ਬਈ।
ਹੋਰ ਸੁਣਾ।
ਠੀਕ ਆ ਬਈ।
ਅੱਛਾ, ਕੀ ਬਣਦਾ?
ਠੀਕ, ਕੁਛ ਨਹੀਂ ਬਈ। ਬਈ ਮੈਨੂੰ ਉਧਾਰੇ ਚਾਹੀਦੇ ਸੀ 2000 ਪੈਸੇ ਯਾਰ।
ਯਾਰ ਮੈਂ ਤਾਂ ਆਪ ਰਾਸ਼ਨ ਲੈ ਕੇ ਆਉਣਾ ਵੇ 2000।
ਬਈ ਯਾਰ ਤੂੰ ਉਧਾਰਾ ਲਿਆਈਂ ਬਈ, ਬੈਂਕ ATM ਤਾਂ ਬੰਦ ਆ ਬਈ।
ਅੱਛਾ, ਚੱਲ ਲੈ ਜਾ ਫਿਰ ਤੂੰ। ਦੇ ਮੋੜ ਦੀਂ ਫਿਰ ਮੈਨੂੰ, ਕਿੱਦੇ ਤੱਕ ਮੋੜ ਦੇਂਗਾ?
ਬਈ 2 ਦਿਨਾਂ ਤੱਕ ਮੋੜ ਜੂੰ।
ਠੀਕ ਆ ਬਾਈ, ਫਿਰ ਮਿਲਦੇ ਆ। ਦੇ ਦੀਂ ਫਿਰ ਪਰਸੋਂ ਤੱਕ।
ਠੀਕ ਆ ਬਈ।
ਯਾਰ ਹੁਣ ਮੈਂ ਯਾਰ ਬਈ ਰਾਸ਼ਨ ਕਿਵੇਂ ਲਿਆਊਂ? ਚੱਲ ਸੁਬਹ ਤੱਕ ਤਾਂ ਅਭੀ ਮੋੜ ਹੀ ਦੇਊਗਾ, ਕੱਲ੍ਹ ਨੂੰ ਬੈਂਕ ਖੋਲ੍ਹ ਲੈਣਾ। ਚੱਲ ਅਭੀ ਨੂੰ ਪੁੱਛਦਾ ਜਾ ਕੇ। ਅਭੀ ਕੋਲੇ ਜਾਣਾ ਯਾਰ, ਪੈਸੇ ਲੈ ਕੇ ਆਉਣਾ ਉੱਥੋਂ 2000। ਆ ਬਾਈ ਅਭੀ, ਅਭੀ ਬਾਈ, ਓ ਬਾਈ, ਭੱਜਿਆ ਜਾਂਦਾ ਤੂੰ, ਪੈਸੇ ਤਾਂ ਦੇ ਦਿੰਦਾ ਯਾਰ 2000 ਰੁਪਇਆ।
ਬਈ ਯਾਰ, ਪੈਸੇ ਕਿਹੜਾ ਭੱਜ ਚੱਲੇ ਆ ਯਾਰ ਤੇਰੇ?
ਓ ਯਾਰ ਬਾਈ, ਮੈਂ ਰਾਸ਼ਨ ਲਿਆਉਣਾ ਯਾਰ।
ਓ ਬਾਈ, ਫੇਰ ਦੇ ਦੂੰਗਾ ਯਾਰ।
ਬਾਈ, ਹੈ ਨਹੀਂ ਤੇਰੇ ਕੋਲੇ?
ਓ ਯਾਰ, ਹੈ ਨਹੀਂ ਯਾਰ।
ਓ ਯਾਰ ਬਾਈ, ਤੂੰ ਤਾਂ ਧੱਕੇ ਮਾਰੀ ਜਾਂਦਾ ਯਾਰ। ਯਾਰ, ਏਕਮ ਬਾਈ ਕੋਲੇ ਜਾਣਾ ਪੈਸੇ ਲੈਣ, ਅਭੀ ਨੇ ਤਾਂ ਦਿੱਤੇ ਨਹੀਂ ਗੇ। ਅਭੀ ਯਾਰ ਬਾਈ, ਹੁਣ ਮੈਂ ਆਪ ਦਿੱਤੇ ਸੀ ਉਹਨੂੰ। ਮੈਂ ਰਾਸ਼ਨ ਵੀ ਲਿਆਉਣਾ ਸੀ, ਮੰਮੀ ਦੀ ਦਵਾਈ ਵੀ ਲਿਆਉਣੀ, ਬਿਮਾਰ ਆ। ਏਕਮ ਬਾਈ। ਏਕਮ ਬਾਈ, ਏਕਮ ਬਾਈ, ਕਿਵੇਂ ਆ? ਹੋਰ ਠੀਕ ਆ?
ਵਧੀਆ ਸੁਣਾ। ਬਈ। ਹਾਂ ਬਈ, ਵਧੀਆ।
ਤੇ ਬਈ 4000 ਰੁਪਈਆ ਚਾਹੀਦਾ ਸੀ ਮੈਨੂੰ।
ਕੀ ਗੱਲ ਬਣ ਗਈ ਬਈ?
ਓ ਬਈ ਮੈਂ ਰਾਸ਼ਨ ਲਿਆਉਣਾ ਤੇ ਮੰਮੀ ਦੀ ਦਵਾਈ ਲਿਆਉਣੀ, ਬਿਮਾਰ ਆ। ਤੇ ਅਭੀ ਨੇ ਪੈਸੇ ਨਹੀਂ ਮੋੜੇ, ਉਹ ਲੈ ਕੇ ਗਿਆ ਸੀ ਮੇਰੇ ਤੋਂ। ਤੇ ਉਹਨੂੰ ਅੱਜ ਗਿਆ, ਉਹਨੇ ਮੈਨੂੰ ਧੱਕਾ ਮਾਰਿਆ ਲੈ।
ਠੀਕ ਹੈ।
ਇਹ ਜ਼ਮਾਨਾ ਹੀ ਨਹੀਂ ਹੁਣ ਬਈ।
ਹਾਂ ਬਈ, ਗੱਲ ਤਾਂ ਸਹੀ ਆ।
ਦੋਗਲੇ ਯਾਰ ਹੁੰਦੇ ਆ ਅੱਗੇ।
ਲੈ ਬਈ, ਤੂੰ 8000 ਹੀ ਫੜ। ਓ ਬਈ ਆ ਦੇ ਯਾਰ।
ਆ ਲੈ ਯਾਰ, ਫੜ।
ਆਹ ਕੌਣ ਖੜਾ? ਅਭੀ। ਕੋਈ ਜ਼ਮਾਨਾ ਹੀ ਨਹੀਂ। ਬਈ ਦਾ ਰਾਸ਼ਨ ਦੇ ਦੇਂਗਾ ਯਾਰ?
ਲੈ ਲੈ ਯਾਰ। ਯਾਰ ਭੱਜ ਕਾਹਤੋਂ ਗਿਆ ਯਾਰ ਅਭੀ, ਕੀ ਹੋ ਗਿਆ, ਕੀ ਗੱਲ ਬਣ ਗਈ?
ਓ ਬਈ, ਉਹ ਤੇ ਪੈਸੇ ਲੈਣੇ ਸੀ, ਉਹ ਭੱਜ ਜਾਂਦਾ, ਦਿੰਦਾ ਹੀ ਨਹੀਂ ਪੈਸੇ ਯਾਰ ਉਹ।
ਠੀਕ ਆ ਯਾਰ, ਲੈ ਯਾਰ ਤੂੰ ਰਾਸ਼ਨ।
ਚੱਲ ਠੀਕ ਆ ਬਈ, ਸਟਾਰਟ। ਚੱਲ। ਅਭੀ ਬਈ।
ਭਈਆ, 3000 ਰੁਪਏ ਦੀ ਲੋੜ ਸੀ।
ਆ ਲੈ।
ਧੰਨਵਾਦ ਭਈਆ ਤੇਰਾ।
ਹੋਰ ਬਾਈ, ਕਿਵੇਂ, ਘਰੇ ਠੀਕ ਆ ਬਾਈ? ਠੀਕ ਆ ਬਾਈ। ਉਰੇ ਆ ਬਾਈ ਯਾਰ ਸਿਰ।
ਓਏ, ਇਹਨੂੰ ਕਿਉਂ ਬੁਲਾ ਲਿਆ ਯਾਰ?
ਯਾਰ ਆ ਯਾਰ ਆਪਣਾ।
ਹਾਂਜੀ ਬਈ, ਕਿਵੇਂ?
ਵਧੀਆ ਬਾਈ।
ਹਾਂਜੀ ਬਈ।
ਆ ਬਾਈ ਯਾਰ ਤੇਰੇ ਪੈਸੇ।
ਇਹ ਬਾਈ ਕਾਹਦੇ?
ਇਹ ਜਿਹੜੇ ਇਹਨੇ ਦੇਣੇ ਸੀ ਬਈ, ਤੈਨੂੰ ਦੇ ਦਿੱਤੇ।
ਠੀਕ ਆ, ਇਹਨੇ ਤੋਂ ਫੜ ਕੇ ਦਿੱਤੇ ਆ?
ਹਾਂ ਬਾਈ।
ਤੈਨੂੰ ਤਾਂ ਇਹਨੇ ਬਾਈ ਮਹਿੰਗੇ ਦੇ ਤੇ, ਮੈਨੂੰ ਇਹਨੇ ਦਿੱਤੇ ਨਹੀਂ ਸੀ।
ਅੱਜ ਕੱਲ੍ਹ ਦੇ ਲੋਕ ਆਈਂ ਆ ਯਾਰ, ਉਧਾਰ ਲੈ ਕੇ ਚਾਹ ਹੀ
ਲਾਹਨਤ ਆ ਬਈ ਤੇਰੇ ਤੇ। ਮੈਂ ਤੈਨੂੰ ਉਦੋਂ ਹੀ ਪੈਸੇ ਦੇ ਦਿੱਤੇ ਸੀਗੇ, ਠੀਕ ਆ ਨਾ? ਆਪ ਤੂੰ ਮੈਨੂੰ ਦਿੱਤੇ ਨਹੀਂ ਗੇ, ਤੈਨੂੰ ਮਹਿੰਗੇ ਨੂੰ ਦੇਤੀ। ਇਹਦਾ ਮਤਲਬ ਤੂੰ ਕੀ ਕਿਹਾ ਵੀ ਉਹ ਅਮੀਰ ਬੰਦਾ, ਉਹਦੇ ਤੱਕ ਮੈਨੂੰ ਲੋੜ ਪੈ ਜਾਂਦੀ ਹੈ, ਮੈਂ ਗਰੀਬ ਬੰਦਾ। ਇਹ ਗੱਲ ਕਹੀ ਸੀ, ਠੀਕ ਆ ਨਾ? ਆਏਂ ਨਹੀਂ ਕਰੀਦਾ ਹੁੰਦਾ ਕਿਸੇ ਨਾਲ। ਔਰ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਇਹ ਸਾਡੀ ਵੀਡੀਓ ਵਧੀਆ ਸੀਗੀ। ਇਹ ਪਤਾ ਤੁਹਾਨੂੰ ਉਧਾਰੇ ਪੈਸੇ ਕਾਹਤੋਂ ਗੱਲ ਕਹੀ ਆ? ਇਹ ਜਿਹੜਾ ਅਭੀ ਸੀਗਾ, ਇਹ ਤੁਸੀਂ ਬਾਕੀ ਵੀਡੀਓ ਦੇ ਵਿੱਚ ਵੇਖ ਲਿਓ, ਇਹ ਅਭੀ ਸੀ, ਮੈਂ ਗਰੀਬ ਬੰਦਾ ਸੀ, ਆ ਅਮੀਰ ਬੰਦਾ ਸੀ, ਆ ਦੁਕਾਨਦਾਰ ਬੰਦਾ ਸੀ। ਠੀਕ ਆ, ਇਹ ਵੀਡੀਓ ਕਹੀ ਸੀਗੀ ਵੀ ਅਭੀ ਨੇ ਮੇਰੇ ਤੋਂ ਪੈਸੇ ਲਏ ਗਰੀਬ ਬੰਦੇ ਤੋਂ 2000 ਰੁਪਈਆ, ਤੇ ਮੁੜ ਕੇ ਅਭੀ ਨੇ ਮੋੜੇ ਨਹੀਂ ਗੇ। ਇਹ ਜਿਹੜਾ ਏਕਮ ਸੀਗਾ ਵੀ ਅਮੀਰ ਆ, ਇਹਨੂੰ ਇਹਨੇ ਮਹਿੰਗੇ ਦੇ ਤੇ ਵੀ ਅਮੀਰ ਹੈ, ਮੇਰੇ ਤੱਕ ਲੋੜ ਪੈ ਜਾਂਦੀ ਆ, ਗਰੀਬ ਬੰਦੇ ਤੱਕ ਲੋੜ ਨਹੀਂ ਪੈਂਦੀ। ਹਮੇਸ਼ਾ ਜਿਹੜਾ ਬੰਦਾ ਦਿਲੋਂ ਕਰਦਾ ਨਾ ਪਿਆਰ, ਉਹਦੇ ਨਾਲ ਧੱਕਾ ਕਰਦਾ, ਗਰੀਬ ਤੇ ਸਭ ਤੇ ਮਾੜਾ ਟਾਈਮ ਆਉਂਦਾ। ਇਹ ਵੀਡੀਓ ਅਸੀਂ ਤਾਈਓ ਬਣਾਈ ਆ। ਹਾਂਜੀ, ਇਸ ਵੀਡੀਓ ਨੂੰ ਕਰ ਦਿਓ
ਲਾਈਕ ਐਂਡ ਸਬਸਕ੍ਰਾਈਬ।
ਵੀ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੇ ਦੱਬ ਦਿਓ ਘੰਟੀ।